ਖੱਤਰੀ ਸਮਾਜ ਵੈਲਫੇਅਰ ਸੋਸਾਇਟੀ ਰਜਿਸਟਰਡ ਫਗਵਾੜਾ ਦੇ ਪ੍ਰਧਾਨ ਰਮਨ ਨਹਿਰਾ ਦੀ ਪ੍ਰਧਾਨਗੀ ਵਿੱਚ ਪਿੰਡ ਪਲਾਹੀ ਵਿਖੇ ਮੁਫਤ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਹੋਇਆ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਹਲੋ ਜੀ, ਠੀਕ ਹੈ ਭਾਈ।
ਠੀਕ ਕਰਾ ਦਿਓ। ਹਾਂ, ਨਹੀਂ ਕਰਵਾਈ।
ਦਾ ਕੈਂਪ ਦਾ।
ਅੱਜ ਦਾ ਜਿਹੜਾ ਕੈਂਪ ਹੈਗਾ, ਕੇਅਰ ਬੈਸਟ ਹਸਪੀਟਲ ਜਲੰਧਰ ਵੱਲੋਂ ਡਾਕਟਰ ਰਮਨ ਚਾਵਲਾ ਦੀ ਸਰਪ੍ਰਸਤੀ ਦੇ ਵਿੱਚ, ਰਮਨ ਨਹਿਰਾ ਜੀ ਦੇ ਸਹਿਯੋਗ ਦੇ ਨਾਲ, ਜੋ ਪ੍ਰਧਾਨ ਨੇ ਖੱਤਰੀ ਸਮਾਜ ਦੇ, ਗੁਰਦੁਆਰਾ ਪਾਤਸ਼ਾਹੀ ਛੇਵੀਂ ਪਲਾਹੀ ਵਿਖੇ ਲਗਾਇਆ ਜਾ ਰਿਹਾ ਹੈ। ਇਸ ਦਾ ਇੱਕੋ ਇੱਕ ਮੰਤਵ ਹੈ ਕਿ ਪਿੰਡਾਂ ਦੇ ਲੋਕਾਂ ਨੂੰ ਸਿਹਤ ਪ੍ਰਤੀ ਜਾਗਰੂਕ ਕਰਨਾ ਔਰ ਉਹਦੇ ਵਿੱਚ ECG ਵਗੈਰਾ, ਬਲੱਡ ਪ੍ਰੈਸ਼ਰ, ਸ਼ੂਗਰ, ਉਹ ਸਾਰੇ ਫ੍ਰੀ ਚੈੱਕਅਪ ਹੈ ਔਰ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ, ਫ੍ਰੀ ECG ਕੀਤੀ ਜਾ ਰਹੀ ਹੈ ਔਰ ਜਿਹੜੇ ਮਰੀਜ਼ਾਂ ਨੂੰ ਕੋਈ ਤਕਲੀਫ ਵੀ ਹੋਏਗੀ, ਉਹਨਾਂ ਨੂੰ ਵੀ ਸਪੈਸ਼ਲ ਡਿਸਕਾਊਂਟ ਦੇ ਕੇ ਕੇਅਰ ਬੈਸਟ ਹਸਪੀਟਲ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾਏਗਾ। ਔਰ ਪਰਮ ਪਿਤਾ ਪਰਮਾਤਮਾ ਅੱਗੇ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਵਧੀਆ ਦਿਨ ਆ ਜੀ। ਆਪਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣਾ ਛੇਵੇਂ ਪਾਤਸ਼ਾਹੀ ਗੁਰਦੁਆਰੇ ਪਲਾਹੀ ਸਾਹਿਬ ਦੇ ਵਿੱਚ ਆਪਾਂ ਮੈਡੀਕਲ ਫ੍ਰੀ ਕੈਂਪ ਲਗਾਇਆ ਹੋਇਆ, ਜਿਹਦੇ ਵਿੱਚ ਹਰ ਸਾਲ ਅਸੀਂ ਇਹ ਕੈਂਪ ਲਗਾਉਂਦੇ ਹਾਂ ਔਰ ਡਾਕਟਰ ਰਮਨ ਚਾਵਲਾ ਦੀ ਕੇਅਰ ਜਿਹੜੀ ਬੈਸਟ ਹਸਪੀਟਲ ਆ, ਉਹਨਾਂ ਦੇ ਡਾਕਟਰ ਸਾਹਿਬ ਦੀ ਟੀਮ ਆ, ਡਾਕਟਰ ਸਾਹਿਬ ਆਉਂਦੇ ਆ ਇੱਥੇ ਦੇਖਣ। ਇਹਦੇ ਵਿੱਚ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ, ECG ਕੀਤੀ ਜਾ ਰਹੀ ਹੈ, blood pressure, blood sugar test ਸਾਰੇ ਕੁਝ ਹੋ ਰਹੇ ਆ। ਔਰ ਜਿਹਨੂੰ ਕੋਈ ਲੰਬੀ ਬਿਮਾਰੀ ਆ ਜਾਂ ਕੁਛ ਕੋਈ ਇੱਦਾਂ ਦਾ ਸਿੰਪਟਮ ਨਜ਼ਰ ਆਉਂਦੇ ਆ, ਤੇ ਡਾਕਟਰ ਸਾਹਿਬ ਜਿਹੜੇ ਬਹੁਤ ਘੱਟ ਪੈਸਿਆਂ ਦੇ ਇਲਾਜ ਦੇ ਨਾਲ ਜਿਹੜੇ ਉਹਨਾਂ ਦਾ ਇਲਾਜ ਕਰੂਗੇ। ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ, ਇੱਦਾਂ ਦੇ ਕੈਂਪਾਂ ਦਾ ਲਾਭ ਉਠਾਓ ਔਰ ਇਹ ਕੈਂਪ ਜਿਹੜੇ ਆ ਸਦਾ ਚੱਲਦੇ ਰਹਿਣੇ ਆ। ਰੱਬ ਵਾਹਿਗੁਰੂ ਅੱਗੇ ਮਿਹਰ, ਇਹ ਮੇਰੀ ਅਰਦਾਸ ਆ ਕਿ ਕਿਸੇ ਨੂੰ ਵੀ ਕੋਈ ਬਿਮਾਰੀ ਨਾ ਹੋਵੇ ਔਰ ਇੱਦਾਂ ਦਾ ਕੈਂਪ ਲਾਉਣ ਦੀ ਲੋੜ ਹੀ ਨਾ ਪਵੇ। ਔਰ ਅਗਰ ਇਹ ਕੈਂਪ ਲੱਗ ਰਹੇ ਆ, ਸੋ ਉਹ ਜਿਹੜੇ ਵੀ ਬੰਦਿਆਂ ਨੂੰ ਕੋਈ ਆਪਣੇ ਟੈਸਟ ਕਰਾਉਣੇ ਆ, ਉਹ ਇੱਥੇ ਆਓ ਔਰ ਇਸ ਕੈਂਪ ਦਾ ਲਾਭ ਲਵੋ। ਖੱਤਰੀ ਸਮਾਜ ਵੈਲਫੇਅਰ ਸੋਸਾਇਟੀ ਜਿਹੜੀ ਹਰ ਸਾਲ ਇਹ ਕੈਂਪ ਲਗਾਉਂਦੀ ਆ ਔਰ ਮਰੀਜ਼ਾਂ ਨੂੰ ਜਿਹੜੀ ਹੈ ਉਹਨਾਂ ਦੀ ਫ੍ਰੀ ਸੇਵਾ ਕਰਦੀ ਹੈ।
ਅੱਜ ਅਸੀਂ ਗੁਰਦੁਆਰਾ ਪਲਾਹੀ ਸਾਹਿਬ ਵਿੱਚ ਇਕੱਠੇ ਹੋਏ ਹਾਂ। ਖੱਤਰੀ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਇੱਥੇ ਇੱਕ ਬਹੁਤ ਵੱਡਾ ਕੈਂਪ ਲੱਗਿਆ ਹੈ, ਜੋ ਡਾਕਟਰ ਚਾਵਲਾ ਜਲੰਧਰ ਤੋਂ ਉਹਨਾਂ ਦੀ ਟੀਮ ਸਾਡੇ ਕੋਲ ਇੱਥੇ ਆਈ ਹੈ, ਜਿਨ੍ਹਾਂ ਨੇ ਵੱਖ-ਵੱਖ ਬਿਮਾਰੀਆਂ ਦਾ ਇਲਾਜ ਕਰਨ ਵਾਸਤੇ ਇੱਥੇ ਟੈਸਟ ਕਰਨੇ ਹਨ। ਹਾਰਟ ਚੈੱਕਅਪ ਕਰਨਾ ਹੈ, ECG ਕਰਨੀ ਹੈ, ਸ਼ੂਗਰ ਦਾ ਉਹਨਾਂ ਨੇ ਦੇਖਣਾ ਹੈ, ਹੋਰ ਵੀ ਕਈ ਚੀਜ਼ਾਂ ਇਹਨਾਂ ਨੇ ਇੱਥੇ ਚੈੱਕਅਪ ਕਰਕੇ ਜਿਹੜੇ ਵੀ ਮਰੀਜ਼ਾਂ ਨੂੰ ਜੋ ਦਵਾਈ ਦੀ ਲੋੜ ਹੋਏਗੀ, ਉਹ ਦਿੱਤੀ ਜਾਏਗੀ ਇੱਥੇ। ਔਰ ਜੇ ਕਿਸੇ ਦਾ ਕੋਈ ਆਪਰੇਸ਼ਨ ਦੀ ਗੱਲਬਾਤ ਹੈ, ਹਾਰਟ ਪ੍ਰੋਬਲਮ ਦੀ ਗੱਲਬਾਤ ਹੈ, ਉਹ ਉਹਨਾਂ ਨੂੰ ਆਪਣੇ ਹਸਪੀਟਲ ਬੁਲਾ ਕੇ ਉੱਥੇ ਅੱਗੇ ਉਹਦਾ ਇਲਾਜ ਕਰਨਗੇ। ਅਸੀਂ ਸਾਰੇ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਔਰ ਪਿੰਡ ਵਾਲਿਆਂ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਜਗ੍ਹਾ ਪ੍ਰੋਵਾਈਡ ਕੀਤੀ ਔਰ ਅਸੀਂ ਇੱਥੇ ਹੁੰਮ ਹੁਮਾ ਕੇ ਪੂਰਾ ਪਿੰਡ ਔਰ ਆਲੇ ਦੁਆਲੇ ਦੇ ਬਾਕੀ ਪਿੰਡਾਂ ਦੇ ਬੰਦੇ ਵੀ ਇੱਥੇ ਪਹੁੰਚੇ ਹਨ। ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਇਹ ਬਾਕੀ ਦੇ ਵੀ ਜਿਹੜੇ ਬੰਦੇ ਆਏ ਹੈਗੇ ਆ, ਆਪਣੇ ਨਾਲ ਦੇ ਸਾਥੀਆਂ ਨੂੰ ਪਿੰਡਾਂ ਦੇ ਵਿੱਚੋਂ ਹੋਰ ਬੁਲਾ ਕੇ ਲਿਆਉਣ ਜਾਂ ਆਪਣੇ ਟੈਲੀਫੋਨ ਕਰਨ, ਤਾਂ ਜੋ ਵੱਧ ਤੋਂ ਵੱਧ ਲੋਕ ਇਹਨਾਂ ਡਾਕਟਰ ਸਾਹਿਬ ਦਾ ਫਾਇਦਾ ਉਠਾ ਸਕਣ। Thank you.